ਆਗੈ ਸੁਖ ਮੇਰੇ ਮੀਤਾ। ਪਾਤਸ਼ਾਹ ਜੀ ਕਹਿੰਦੇ ਨੇ, ਹੇ ਮੇਰੇ ਮਿੱਤਰ, ਜਿਸ ਮਨੁੱਖ ਦੇ ਅਗਾਂਹ ਆਉਣ ਵਾਲੇ ਜੀਵਨ ਦੇ ਵਿੱਚ ਪ੍ਰਭੂ ਨੇ ਸੁੱਖ ਬਣਾ ਦਿੱਤਾ ਹੈ। ਪਾਛੇ ਆਨੰਦ ਪ੍ਰਭ ਕੀਤਾ। ਪਾਛੇ ਦਾ ਭਾਵ ਹੈ ਪਿੱਛੇ ਜਿਹੜਾ ਸਮਾਂ ਬੀਤ ਗਿਆ, ਜਿਸ ਦੇ ਬੀਤ ਚੁੱਕੇ ਸਮ ਜੀਵਨ ਦੇ ਵਿੱਚ ਵੀ ਪ੍ਰਭੂ ਨੇ ਆਨੰਦ ਬਣਾਈ ਰੱਖਿਆ ਹੈ। ਇੱਕ ਤੇ ਜੀਵਨ ਸਾਡਾ ਇਹ ਹੈ ਜਿਹੜਾ ਜੀਵਨ ਅਸੀਂ ਬਤੀਤ ਕਰ ਰਹੇ ਹਾਂ। ਇੱਕ ਜੀਵਨ ਉਹ ਸੀ ਜਿਹੜਾ ਪਿੱਛੇ ਬਤੀਤ ਹੋ ਚੁੱਕਿਆ ਹੈ, ਜਿੰਨਾ ਵੀ ਸਮਾਂ, ਇੱਕ ਸਮਾਂ ਆਉਣ ਵਾਲਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਨੂੰ ਪਾਵਨ ਵਚਨ ਕਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਨੇ ਆਉਣ ਵਾਲੇ ਜਿਹੜੇ ਤੇਰਾ ਸਮਾਂ ਹੈ, ਮਨੁੱਖ ਦਾ ਜਿਹੜਾ ਅਗਾਂਹ ਆਉਣ ਵਾਲਾ ਜੀਵਨ ਹੈ, ਉਸ ਦੇ ਵਿੱਚ ਸੁੱਖ ਬਣਾ ਦਿੱਤਾ ਹੈ। ਸੁੱਖ ਬਣੇਗਾ ਕਦੋਂ? ਸੁੱਖ ਉਦੋਂ ਬਣਨਾ ਹੈ ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਦੇ ਬਣ ਜਾਵਾਂਗੇ, ਕਿਉਂਕਿ ਜਿੰਨਾ ਚਿਰ ਅਸੀਂ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਦਾ ਸਿਮਰਨ ਨਹੀਂ ਕਰਦੇ, ਬੰਦਗੀ ਨਹੀਂ ਕਰਦੇ, ਗੁਰੂ ਵਾਲੇ ਬਣਾਂਗੇ ਨਹੀਂ, ਓਨਾ ਚਿਰ ਅਸੀਂ ਸੁੱਖ ਪ੍ਰਾਪਤ ਕਰ ਹੀ ਨਹੀਂ ਸਕਦੇ। ਇੱਕ ਪਿਤਾ ਆਪਣੇ ਪੁੱਤਰ ਵਾਸਤੇ ਸੁੱਖ ਇਕੱਠੇ ਕਰ ਸਕਦਾ ਹੈ, ਕਿਸੇ ਹੋਰ ਵਾਸਤੇ ਨਹੀਂ ਕਰੇਗਾ। ਜਿੰਨੀ ਵੀ ਧਨ ਸੰਪਤੀ ਇਕੱਠੀ ਕਰਦਾ ਹੈ, ਉਹ ਆਪਣੇ ਪੁੱਤਰ ਨੂੰ ਸੌਂਪਦਾ ਹੈ, ਕਿਸੇ ਹੋਰ ਨੂੰ ਨਹੀਂ ਸੌਂਪਦਾ ਹੈ, ਕਿਸੇ ਦੂਸਰੇ ਨੂੰ ਨਹੀਂ ਸੌਂਪੇਗਾ, ਕਿਸੇ ਪਰਾਏ ਨੂੰ ਨਹੀਂ ਦੇਵੇਗਾ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਨੇ ਸ੍ਰਿਸ਼ਟੀ ਸਾਜੀ ਹੈ ਤੇ ਸਾਰੇ ਹੀ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਧੀਆਂ ਪੁੱਤਰ ਹਾਂ। ਏਕ ਪਿਤਾ ਏਕਸ ਕੇ ਹਮ ਬਾਲਕ, ਤੂੰ ਮੇਰਾ ਗੁਰ ਹਾਈ। ਪਿਤਾ ਸਾਡਾ ਇੱਕ ਹੈ, ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਜੀ ਨੇ ਸਾਨੂੰ ਇਸ ਸ੍ਰਿਸ਼ਟੀ ਤੇ ਸਾਜ ਕੇ ਭੇਜਿਆ ਹੈ। ਇਸ ਕਰਕੇ ਜਿਹੜਾ ਵੀ ਲਾਇਕ ਪੁੱਤਰ ਹੋਵੇਗਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਲਾਇਕ ਧੀ ਪੁੱਤ ਹੋਏਗਾ, ਉਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਸਾਰੇ ਸੁੱਖ ਪ੍ਰਦਾਨ ਕਰ ਦੇਣੇ ਨੇ। ਸੰਸਾਰ ਵਿੱਚ ਜੇ ਕੋਈ ਨਲਾਇਕ ਨਿਕਲ ਜਾਂਦਾ ਹੈ, ਪਿਤਾ ਭਾਵੇਂ ਉਹਦੇ ਵਾਸਤੇ ਪ੍ਰਾਪਰਟੀ ਆਪਣੀ ਬਣਾਉਂਦਾ ਹੈ, ਉਹਦੇ ਵਾਸਤੇ ਸੁੱਖ ਦੇ ਸਾਧਨ ਬਣਾ ਰਿਹਾ ਹੈ, ਪਰ ਜੇ ਉਹ ਨਲਾਇਕ ਹੈ, ਪਿਤਾ ਉਹਨੂੰ ਆਪਣੀ ਪ੍ਰਾਪਰਟੀ ਨਹੀਂ ਦਿੰਦਾ ਹੈ। ਓਨਾ ਚਿਰ ਨਹੀਂ ਦਿੰਦਾ ਹੈ ਜਿੰਨਾ ਚਿਰ ਉਹਦੇ ਸਵਾਸ ਚੱਲਦੇ ਨੇ, ਕਿਉਂਕਿ ਉਹ ਸਮਝ ਜਾਂਦਾ ਹੈ ਸਾਰੀ ਪ੍ਰਾਪਰਟੀ ਜਿਹੜੀ ਹੈ, ਜਿੰਨੀ ਵੀ ਮੈਂ ਧਨ ਸੰਪਤੀ ਇਕੱਠੀ ਕੀਤੀ ਹੈ, ਬਰਬਾਦ ਕਰ ਦੇਣੀ ਹੈ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਸਵਾਸਾਂ ਰੂਪੀ ਧਨ ਸੰਪਤੀ ਦੇ ਕੇ ਇਸ ਸੰਸਾਰ ਤੇ ਭੇਜਿਆ ਹੈ ਤੇ ਇਸ ਸੰਸਾਰ ਦੇ ਵਿੱਚ ਰਹਿ ਕੇ ਭਾਈ ਇਹ ਸਵਾਸਾਂ ਦੇ ਨਾਲ ਤੈਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ, ਨਾਮ ਜਪਣਾ ਹੈ। ਨਾਮ ਦੇ ਨਾਲ, ਸਿਮਰਨ ਦੇ ਨਾਲ ਤੇਰੇ ਕੀਮਤਾਂ ਵਾਹਿਗੁਰੂ, ਤੇਰੇ ਸਵਾਸਾਂ ਦੀ ਕੀਮਤ ਪੈਣੀ ਹੈ। ਇਸੇ ਕਰਕੇ ਸਤਿਗੁਰੂ ਜੀਆਂ ਨੇ ਵਚਨ ਕਹੇ ਨੇ, ਸਵਾਸ ਸਵਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਇਸੇ ਕਰਕੇ ਪਾਤਸ਼ਾਹ ਕਹਿੰਦੇ ਸਵਾਸ ਸਵਾਸ ਜਪਿਆ ਕਰ, ਕਿਉਂਕਿ ਸਵਾਸ ਤੇਰਾ ਉਹੀ ਲੇਖੇ ਵਿੱਚ ਹੈ ਜਿਹਦੇ ਨਾਲ ਅਕਾਲ ਪੁਰਖ ਦੀ ਯਾਦ ਵਸੀ ਹੋਈ ਹੈ। ਤੇ ਜਿਹਨੇ ਜਪ ਲਿਆ, ਜਿਹਨੇ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਪ੍ਰਭੂ ਦਾ ਹੁਕਮ, ਗੁਰੂ ਦਾ ਹੁਕਮ, ਪਿਤਾ ਦਾ ਹੁਕਮ ਮੰਨ ਲਿਆ, ਉਹ ਪੁੱਤਰ ਲਾਇਕ ਹੈ ਤੇ ਸਾਹਿਬ ਜੀ ਨੇ ਉਹਦੇ ਆਉਣ ਵਾਲੇ ਜੀਵਨ ਦੇ ਵਿੱਚ ਸੁੱਖ ਬਣਾ ਦਿੱਤੇ ਨੇ। ਜਿਵੇਂ ਇੱਕ ਪਿਤਾ ਨੇ, ਦੁਨਿਆਵੀ ਪਿਤਾ ਨੇ ਆਪਣੇ ਪੁੱਤਰ ਦੇ ਆਉਣ ਵਾਲੇ ਸਮੇਂ ਨੂੰ ਸਵਾਰ ਦਿੱਤਾ ਹੈ। ਉਹ ਆਪ ਮਿਹਨਤ ਕਰਦਾ ਹੈ, ਹਰ ਤਰ੍ਹਾਂ ਦੀ ਮਿਹਨਤ ਕਰਕੇ ਆਪਣੀ ਔਲਾਦ ਵਾਸਤੇ ਸੁੱਖ ਇਕੱਠੇ ਕਰਦਾ ਹੈ। ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਜੀਵਨ ਦੇ ਵਿੱਚ ਸੁੱਖ ਬਣਾ ਦਿੱਤੇ ਨੇ ਤੇ ਬੀਤ ਚੁੱਕੇ ਸਮੇਂ ਦੇ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਪ੍ਰਭੂ ਨੇ ਆਨੰਦ ਬਣਾਈ ਰੱਖਿਆ। ਜਿੰਨਾ ਚਿਰ ਜਦੋਂ ਅਸੀਂ ਨਾਮ ਨਾਲ ਜੁੜਾਂਗੇ, ਸਿਮਰਨ ਨਾਲ ਜੁੜਾਂਗੇ। ਕੱਲ੍ਹ ਵੀ ਵਿਚਾਰ ਇਹ ਹੋਈ ਸੀ ਕਿ ਸੁੱਖ ਸਿਰਫ ਨਾਮ ਦੇ ਵਿੱਚ ਪ੍ਰਾਪਤ ਹੋਣਾ ਹੈ। ਜਿੰਨਾ ਚਿਰ ਮਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੈ ਉਹਦੇ ਨਾਲ ਜੁੜਦਾ ਨਹੀਂ, ਓਨਾ ਚਿਰ ਸੰਸਾਰ ਦੇ ਦੁੱਖ ਸੁੱਖ ਇਹਨੂੰ ਵਿਆਪਦੇ ਰਹਿ ਰਹਿਣੇ ਹਨ। ਪਰ ਜਿਸ ਦਿਨ ਜੁੜ ਗਿਆ, ਉਹ ਦਿਨ ਦੁੱਖ ਖਤਮ, ਸੁੱਖ ਸ਼ੁਰੂ, ਫਿਰ ਆਨੰਦ ਹੀ ਆਨੰਦ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਪ੍ਰਾਪਤ ਹੋਵੇਗਾ।
ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੇ, ਜਿਹਨੇ ਸਾਡੇ ਆਉਣ ਵਾਲੇ ਸਮੇਂ ਨੂੰ ਵੀ ਸੁਖੀ ਬਣਾ ਦੇਣਾ ਹੈ ਤੇ ਇਸ ਬੀਤ ਚੁੱਕੇ ਸਮੇਂ ਨੂੰ ਵੀ ਆਨੰਦ ਬਣਾਈ ਰੱਖਿਆ ਹੈ। ਪਰਮੇਸ਼ਰ ਬਣਤ ਬਣਾਈ। ਤੇ ਇਸ ਕਰਕੇ ਭਾਈ ਜਿਸ ਮਨੁੱਖ ਵਾਸਤੇ ਪਰਮੇਸ਼ਰ ਨੇ ਇਹੋ ਜਿਹੀ ਇਬਾਦਤ ਬਣਾ ਰੱਖੀ ਹੈ, ਬਣਤ ਬਣਾ ਰੱਖੀ ਹੈ, ਜਦ ਸਾਨੂੰ ਇਹ ਵਿਸ਼ਵਾਸ ਹੋਵੇਗਾ, ਫਿਰ ਡੋਲਤ ਕਤਹੂ ਨਾਹੀ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਤੂੰ ਕਿਉਂ ਡੋਲਦਾ ਹੈ? ਉਹ ਮਨੁੱਖ ਲੋਕ ਪਰਲੋਕ ਵਿੱਚ ਕਿਤੇ ਵੀ ਡੋਲਦਾ ਨਹੀਂ ਹੈ। ਜਿਹਨੂੰ ਵਿਸ਼ਵਾਸ ਹੋ ਜਾਂਦਾ ਹੈ, ਭਰੋਸਾ ਹੋ ਜਾਂਦਾ ਹੈ ਅਕਾਲ ਪੁਰਖ ਤੇ ਕਿ ਪਰਮੇਸ਼ਰ ਨੇ ਬਣਤ ਬਣਾਈ ਹੈ, ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖ ਵਾਸਤੇ ਸਾਰੀ ਇਬਾਦਤ ਬਣਾ ਕੇ ਰੱਖੀ ਹੋਈ ਹੈ, ਬਣਤ ਬਣਾ ਕੇ ਰੱਖੀ ਹੋਈ ਹੈ। ਤੇ ਪਾਤਸ਼ਾਹ ਕਹਿੰਦੇ ਜਿਹਨੂੰ ਇਹ ਵਿਸ਼ਵਾਸ ਹੋ ਗਿਆ ਫਿਰ ਡੋਲਤ ਕਤਹੂ ਨਹੀਂ, ਉਹ ਨਹੀਂ ਡੋਲਦਾ ਹੈ। ਉਹਨੂੰ ਵਿਸ਼ਵਾਸ ਹੈ ਅਕਾਲ ਪੁਰਖ ਵਾਹਿਗੁਰੂ ਨੇ ਜਿਹਨੇ ਮੈਨੂੰ ਏਡਾ ਵੱਡਾ ਕਰ ਦਿੱਤਾ ਪਾਲ ਕੇ, ਆਹ ਸਰੀਰ ਦਿੱਤਾ ਹੈ, ਸਰੀਰ ਦੇ ਪਹਿਨਣ ਵਾਸਤੇ ਦੇ ਰਿਹਾ ਹੈ, ਖਾਣ ਵਾਸਤੇ ਦੇ ਰਿਹਾ ਹੈ। ਜੀਉ ਉਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਏਡੀਆਂ ਬਖਸ਼ਿਸ਼ਾਂ ਕਰ ਰਿਹਾ ਹੈ, ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿਉਂ ਨਾ ਯਾਦ ਕੀਤਾ ਜਾਵੇ? ਇਸ ਕਰਕੇ ਉਹ ਮਨੁੱਖ ਪਾਤਸ਼ਾਹ ਕਹਿੰਦੇ ਭਾਈ ਫਿਰ ਕਿਤੇ ਵੀ ਡੋਲਦਾ ਨਹੀਂ ਹੈ, ਨਾ ਇੱਥੇ ਡੋਲਦਾ ਹੈ ਸੰਸਾਰ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ ਉਸ ਅਕਾਲ ਪੁਰਖ ਦੀ ਇਬਾਦਤ ਕਰਦਾ, ਬੰਦਗੀ ਕਰਦਾ, ਸਿਮਰਨ ਕਰਦਾ ਹੋਇਆ ਆਪਣਾ ਸਮਾਂ ਬਤੀਤ ਕਰਦਾ, ਵਿਸ਼ਵਾਸ ਰੱਖ ਕੇ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕਿਰਪਾ ਮੇਰੇ ਤੇ ਕਰੇਗਾ, ਮੇਰਾ ਲੋਕ ਵੀ ਸਵਾਰੇਗਾ, ਪਰਲੋਕ ਵੀ ਸਵਾਰੇਗਾ। ਸੁਖ ਤੇਰਾ ਦਿੱਤਾ ਲਹੀਐ, ਸੁਖ ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਵੀ ਪ੍ਰਾਪਤ ਹੋਣਾ ਹੈ। ਤੇ ਫਿਰ ਪਾਤਸ਼ਾਹ ਕਹਿੰਦੇ ਭਾਈ ਡੋਲਤ ਕਤਹੂ ਨਾਹੀ, ਉਹ ਕਦੇ ਵੀ ਡੋਲਦਾ ਨਹੀਂ ਹੈ। ਸਾਚੇ ਸਾਹਿਬ ਸਿਉ ਮਨ ਮਾਨਿਆ। ਹੇ ਭਾਈ, ਜਿਸ ਮਨੁੱਖ ਦਾ ਮਨ ਸਦਾ ਕਾਇਮ ਰਹਿਣ ਵਾਲੇ ਮਾਲਕ ਦੇ ਨਾਮ ਨਾਲ ਪਤੀਜ ਜਾਂਦਾ ਹੈ, ਮਨ ਮਾਨਿਆ ਭਾਵ ਜਿਹਦਾ ਮਨ ਨੂੰ ਜਿਹੜਾ ਜਿਹਦਾ ਮਨ ਨਾਮ ਦੇ ਵਿੱਚ ਰੰਗਿਆ ਗਿਆ, ਰਾਮ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਜਿਹਦਾ ਮਨ ਪਤੀਜ ਗਿਆ, ਭਿੱਜ ਗਿਆ, ਹਰ ਸਰਬ ਨਿਰੰਤਰ ਜਾਣਿਆ ਰਹਾਉ। ਤੇ ਪਾਤਸ਼ਾਹ ਕਹਿੰਦੇ ਭਾਈ ਫਿਰ ਉਹ ਮਨੁੱਖ ਉਸ ਮਾਲਕ ਪ੍ਰਭੂ ਨੂੰ ਸਭ ਦੇ ਵਿੱਚ ਇੱਕ ਰਸ ਵਸਦਾ ਪਛਾਣ ਲੈਂਦਾ ਹੈ। ਗੁਰਬਾਣੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਵਸਦਾ ਸਾਰਿਆਂ 'ਚ ਅਕਾਲ ਪੁਰਖ ਹੀ ਹੈ। ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾਂ ਕੋ ਬੋਲੇ ਰੇ। ਸਾਹਿਬ ਜੀ ਕਹਿੰਦੇ ਸਾਰੇ ਘਟ ਘਟ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਹੈ, ਪਰ ਸਮਝ ਉਹਨੂੰ ਆਉਂਦੀ ਹੈ ਜਿਹੜਾ ਮਨੁੱਖ ਮਾਲਕ ਪ੍ਰਭੂ ਦੇ ਨਾਮ ਨਾਲ ਜੁੜ ਜਾਂਦਾ ਹੈ। ਸਦਾ ਕਾਇਮ ਰਹਿਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਜਿਹੜਾ ਪੀਜ ਜਾਂਦਾ ਹੈ, ਜਿਹਦਾ ਮਨ ਰੰਗਿਆ ਜਾਂਦਾ ਹੈ, ਪਾਤਸ਼ਾਹ ਕਹਿੰਦੇ ਫਿਰ ਉਹ ਮਨੁੱਖ ਭਾਈ ਮਾਲਕ ਪ੍ਰਭੂ ਨੂੰ ਹਰ ਇੱਕ ਸਰੀਰ ਦੇ ਵਿੱਚ, ਹਰ ਇੱਕ ਘਟ ਦੇ ਵਿੱਚ ਵਸਦਾ ਪਛਾਣ ਲੈਂਦਾ ਹੈ। ਰਹਾਉ ਸਭ ਜੀ ਤੇਰੇ ਦਇਆਲਾ। ਇਸ ਕਰਕੇ ਹੇ ਦਇਆ ਦੇ ਘਰ ਪ੍ਰਭੂ ਜੀ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਹਨ। ਆਪਣੇ ਭਗਤ ਕਰਹਿ ਪ੍ਰਤਿਪਾਲਾ, ਅਤੇ ਤੂੰ ਆਪਣੇ ਭਗਤਾਂ ਦੀ ਰਖਵਾਲੀ ਆਪ ਕਰਦਾ ਹੈ। ਇਹ ਕੇਵਲ ਕਿਹਾ ਨਹੀਂ ਹੈ, ਸਤਿਗੁਰਾਂ ਨੇ ਸਾਨੂੰ ਸਮਝਾਉਣਾ ਵੀ ਕੀਤਾ ਹੈ। ਗੁਰਬਾਣੀ ਦੇ ਵਿੱਚ ਬੜੇ ਬੜੇ ਪ੍ਰਮਾਣ ਵੀ ਦਿੱਤੇ ਨੇ, ਜਿਹੜੇ ਉਹਦੇ ਭਗਤ ਹੋ ਬਣ ਗਏ ਨੇ, ਜਿਨ੍ਹਾਂ ਨੇ ਉਹਦੀ ਭਗਤੀ ਕੀਤੀ ਹੈ, ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਦੀ ਰਖਵਾਲੀ ਕੀਤੀ ਹੈ। ਧੰਨਾ ਜੀਆਂ ਦੇ ਕੋਲ ਆਏ ਨੇ ਅਕਾਲ ਪੁਰਖ ਵਾਹਿਗੁਰੂ, ਧੰਨਾ ਭਗਤ ਜੀਆਂ ਦੇ ਨੱਕੇ ਵੀ ਛੱਡੇ ਨੇ, ਇਤਿਹਾਸ ਗਵਾਹ ਹੈ। ਨੱਕੇ ਵੀ ਮੋੜਦੇ ਰਹੇ ਨੇ, ਗਊਆਂ ਵੀ ਚਾਰਦੇ ਰਹੇ ਨੇ। ਭਗਤ ਨਾਮਦੇਵ ਜੀਆਂ ਦੇ ਕੋਲ ਆਏ ਨੇ, ਮਰੀ ਗਊ ਜਿਉਂਦੀ ਕੀਤੀ ਹੈ ਭਗਤ ਨਾਮਦੇਵ ਜੀਆਂ ਦੀ। ਦਿਹੋਰਾ ਮੰਦਰ ਭਗਤ ਨਾਮਦੇਵ ਜੀ ਵੱਲੋਂ ਤਾਂ ਮੁੱਖ ਘੁਮਾ ਦਿੱਤਾ ਜਦੋਂ ਪੰਡਤਾਂ ਨੇ ਬਾਹਰ ਕੱਢਿਆ। ਛੱਪਰੀ ਕਿਸੇ ਨੇ ਫੂਕ ਦਿੱਤੀ, ਭਗਤ ਨਾਮਦੇਵ ਜੀ ਦੀ ਛੱਪਰੀ ਵੀ ਆਪ ਅਕਾਲ ਪੁਰਖ ਬਣਾ ਕੇ ਗਏ ਨੇ। ਇਹ ਗੁਰਬਾਣੀ ਦੇ ਵਿੱਚੋਂ ਪ੍ਰਮਾਣ ਮਿਲਦੇ ਨੇ ਸਾਨੂੰ ਸਾਰੇ। ਇਸ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜੇ ਉਹਦੇ ਬਣ ਜਾਂਦੇ ਨੇ ਭਾਈ, ਉਹਨਾਂ ਦੀ ਆਪ ਹੀ ਰਖਵਾਲੀ ਆਪ ਕਰਦਾ ਹੈ। ਅਚਰਜ ਤੇਰੀ ਵਡਿਆਈ, ਹੇ ਪ੍ਰਭੂ ਜੀ ਤੂੰ ਅਚਰਜ ਸਰੂਪ ਹੈ, ਤੇਰੀ ਬਖਸ਼ਿਸ਼ ਵੀ ਹੈਰਾਨ ਕਰ ਦੇਣ ਵਾਲੀ ਹੈ। ਤੂੰ ਅਚਰਜ ਸਰੂਪ ਹੈ, ਤੇਰੀ ਵਡਿਆਈ, ਤੇਰੀ ਬਖਸ਼ਿਸ਼ ਹਰਿਆ ਹੈਰਾਨ ਕਰ ਦੇਣ ਵਾਲੀ ਹੈ। ਇਹ ਸਮਝ ਨਹੀਂ ਆਉਂਦੀ ਹਰ ਇੱਕ ਦੇ, ਹਰ ਇੱਕ ਦੇ ਸਮਝ ਨਹੀਂ ਆਉਂਦੀ ਹੈ। ਜਿਹੜਾ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੀ, ਪ੍ਰਭੂ ਜੀ ਦੀ ਵਡਿਆਈ ਨੂੰ ਵੇਖਦਾ ਹੈ, ਉਹਦੀ ਕੁਦਰਤ ਨੂੰ ਵੇਖਦਾ ਹੈ, ਉਹਦੀਆਂ ਬਖਸ਼ਿਸ਼ਾਂ ਨੂੰ ਵੇਖਦਾ ਹੈ, ਪਾਤਸ਼ਾਹ ਕਹਿੰਦੇ ਹੈਰਾਨ ਹੋ ਜਾਂਦਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਐਸਾ ਕੁਦਰਤ ਦੇ ਵਿੱਚ ਅਕਾਲ ਪੁਰਖ ਵਸਿਆ ਹੋਇਆ ਹੈ ਜਿਹਦਾ ਅੰਤ ਕੋਈ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੇਰੀ ਵਡਿਆਈ ਪਾਤਸ਼ਾਹ ਜੀ ਹੈਰਾਨ ਕਰ ਦੇਣ ਵਾਲੀ ਹੈ। ਨਿਤ ਨਾਨਕ ਨਾਮ ਧਿਆਈ। ਇਸ ਕਰਕੇ ਪਾਤਸ਼ਾਹ ਜੀ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ ਆਖ ਕਿ ਜਿਸ ਮਨੁੱਖ ਉੱਤੇ ਪ੍ਰਭੂ ਬਖਸ਼ਿਸ਼ ਕਰਦਾ ਹੈ ਉਹ ਸਦਾ ਉਸ ਦਾ ਨਾਮ ਸਿਮਰਦਾ ਰਹਿੰਦਾ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਤੋਂ ਬਿਨਾਂ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵੀ ਜਪਿਆ ਨਹੀਂ ਜਾਂਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹ ਕਹਿ ਕਿ ਭਾਈ ਜਿਹਦੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਉਹ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਦਾ ਹੈ, ਉਹਦਾ ਨਾਮ ਜਪਦਾ ਹੈ। ਪਰ ਇਹ ਕਿਰਪਾ ਕਿੱਥੋਂ ਹੋਣੀ ਹੈ? ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਸੰਗਤ ਵਿੱਚੋਂ, ਕਿਉਂਕਿ ਇੱਥੇ ਗੁਰੂ ਦੀ ਸੰਗਤ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪ੍ਰਤੱਖ ਰੂਪ ਹੋ ਕੇ ਵਰਤਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਪਾਤਸ਼ਾਹ ਕਹਿੰਦੇ ਇੱਥੇ ਪ੍ਰਤੱਖ ਰੂਪ ਦੇ ਵਿੱਚ ਵਸਦਾ ਹੈ ਉਹ ਸੰਗਤ ਦੇ ਵਿੱਚ, ਜਿੱਥੇ ਉਹਦੀ ਕੀਰਤੀ ਹੋ ਰਹੀ ਹੈ, ਜਿੱਥੇ ਉਹਦੀ ਸੋਭਾ ਵਡਿਆਈ ਹੋ ਰਹੀ ਹੈ, ਉੱਥੇ ਅਕਾਲ ਪੁਰਖ ਵਾਹਿਗੁਰੂ ਵਸਦਾ ਹੈ। ਤੇ ਜਿੱਥੇ ਵਸਦਾ ਹੈ ਪਾਤਸ਼ਾਹ ਕਹਿੰਦੇ ਉੱਥੇ ਹੀ ਉਹਨੇ ਨਜ਼ਰ ਕਰਨੀ ਹੈ। ਇਸ ਕਰਕੇ ਜਿਹੜਾ ਸੰਗਤ ਵਿੱਚ ਆਉਂਦਾ ਹੈ, ਇਸੇ ਕਰਕੇ ਪਾਤਸ਼ਾਹ ਜੀਆਂ ਨੇ ਸਾਨੂੰ ਵਾਰ-ਵਾਰ ਸੰਗਤ ਦਾ ਉਪਦੇਸ਼ ਦਿੱਤਾ ਹੈ, ਭਾਈ ਸੰਗਤ ਕਰਿਆ ਕਰੋ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਪਾਤਸ਼ਾਹ ਕਹਿੰਦੇ ਜਿਹੜਾ ਸੰਗਤ ਵਿੱਚ ਮਿਲ ਗਿਆ ਉਹ ਤਰ ਗਿਆ, ਕਿਉਂਕਿ ਇੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਜ਼ਰ ਹੈ, ਇੱਥੇ ਗੁਰੂ ਦੀ ਨਜ਼ਰ ਸਾਡੇ ਤੇ ਪੈਂਦੀ ਹੈ ਤੇ ਗੁਰੂ ਦੀ ਵਾਹਿਗੁਰੂ ਦੀ ਅਕਾਲ ਪੁਰਖ ਦੀ ਨਜ਼ਰ ਸਦਕਾ ਹੀ ਇਹ ਸੰਸਾਰ ਦੇ ਵਿੱਚ ਰਹਿ ਕੇ ਨਾਮ ਜਪਿਆ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਭਾਈ ਕਿ ਜਿਹਦੇ ਦੇ ਉੱਪਰ ਗੁਰੂ ਦੀ ਕਿਰਪਾ ਹੋਵੇਗੀ ਉਹ ਮਨੁੱਖ ਨਾਮ ਜਪੇਗਾ, ਤੇ ਜਿਹੜਾ ਮਨੁੱਖ ਨਾਮ ਜਪਦਾ ਹੈ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮਿਲੇ। ਉਹਦੇ ਲੋਕ ਵੀ ਸੁਖੀ ਹੋ ਜਾਂਦੇ ਨੇ, ਪਾਤਸ਼ਾਹ ਕਹਿੰਦੇ ਪਰਲੋਕ ਵੀ ਸੁਖੀ ਹੋ ਜਾਂਦਾ ਹੈ। ਏਥੈ ਉਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਵੀ ਸਾਡੇ ਸਾਡੀ ਰੱਖਿਆ ਕਰਦਾ ਹੈ ਪਰਲੋਕ, ਅਤੇ ਪਰਲੋਕ ਦੇ ਵਿੱਚ ਵੀ ਸਾਡੀ ਰੱਖਿਆ ਕਰਦਾ ਹੈ। ਇਸ ਕਰਕੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨੀ ਲੱਗ ਕੇ ਗੁਰੂ ਵਾਲੇ ਬਣ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ।
ਮਨੁੱਖਾ ਜਨਮ ਬੜਾ ਦੁਰਲੱਭ ਹੈ, ਵਾਰ-ਵਾਰ ਨਹੀਂ ਮਿਲਦਾ ਹੈ। ਇਸ ਕਰਕੇ ਹੁਣ ਸਮਾਂ ਦਿੱਤਾ ਹੈ ਅਕਾਲ ਪੁਰਖ ਵਾਹਿਗੁਰੂ ਨੇ, ਹੁਣ ਸਾਨੂੰ ਇਹ ਦਾਤ ਬਖਸ਼ੀ ਹੈ ਮਨੁੱਖਾ ਜੀਵਨ ਦੀ, ਇਹਨੂੰ ਸਫਲਾ ਕਰੀਏ, ਗੁਰੂ ਵਾਲੇ ਬਣ ਕੇ ਗੁਰੂ ਸਾਹਿਬ ਜੀ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ। ਆਓ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤ ਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।